ਤੇ ਆਪਾਂ ਆਪਣੀ ਸ਼ਕਲ 졸ਮੀ ਨਹੀਂ ਬਣਾਉਣੀ ਕਿ ਆਪਾਂ ਬਲਾਚੌਰ ਦੇ ਵਿੱਚ ਵਸ ਰਹੇ ਕੋਈ ਹੋਰ ਪ੍ਰਵਾਸੀਆਂ ਦੇ ਉਹਨਾਂ ਨੂੰ ਕੁੱਤੀ ਦੇ ਦਾਗ ਪੇਚਾਰੇ ਪਾਰੇ ਪੰਜਾਬ ਵਾਲੇ ਨੂੰ ਘੁੱਟ ਨਹੀਂ ਪੈਣ ਸਤਾ ਉਹ ਚੀਜ਼ ਆਪਣੀ ਬੋਲ ਬਣਾ ਦੇ ਢਾਂਟਰ ਬਣਾਇਆ ਜਿਹੜੇ ਉਹਦੇ ਫਰੂਮ ਆਇਆ ਜਿਦਾ ਰਿਦਾਰ ਇਹਨਾਂ ਨੂੰ ਸੱਦਿਆ ਇਹਨਾਂ ਸਟੈਂਪ ਲਾਈ ਇਸ ਕਰਕੇ ਅਸੀਂ ਇਹ ਹੀ ਹੱਲ ਲੱਭਣੇ ਕਿ ਕੌਫੇ ਤੋਂ ਸਾਨੂੰ ਪਿੰਡ ਲੈਵਲ ਤੇ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ ਆਪਣਾ ਅਸੀਂ ਆਪਣੇ ਪਿੰਡ ਦੀ ਸੀਗੀ ਹੁਣ ਇਹਦੇ ਆਧਾਰ ਤੇ ਇੱਕ ਨਾਰਾ بلند ਹੋ ਰਿਹਾ ਕਿ ਬਈਏ ਪਹਜਾਓ ਪੰਜਾਬ ਬਚਾਓ ਇਹਦੇ ਨਾਲ ਕੀ ਆਇਆ ਬਹੁਤ ਵੱਡਾ ਟਕਰਾਅ ਹੋ ਸਕਦਾ ਟਕਰਾਅ ਹੋਊਗਾ ਕੁਝ ਹੋਰ ਵੱਡੇ ਨੁਕਸਾਨ ਹੋ ਸਕਦੇ ਆ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਿਜਿੱਠਣਾ ਚਾਹੀਦਾ ਆ ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ ਹਰ ਪਿੰਡ ਦੀ ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਤੇ ਪੰਜਾਬ ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਨਾ ਬਣੇ ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ ਜ਼ਮੀਨ ਖਰੀਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ ਤੇ ਵੈਰੀਫਿਕੇਸ਼ਨ ਨਹੀਂ ਹੁੰਦੀ ਉਹਦੇ ਨਾਲ ਸਰਕਾਰ ਦਾ ਸਭ ਤੋਂ ਫਾਇਦਾ ਹੋਇਆ ਵੈਰੀਫਿਕੇਸ਼ਨ ਹੋਊਗੀ ਤਾਂ ਕਰਾਇਨ ਘਟੂਗਾ ਇਹਨਾਂ ਦੀ ਜਾਂਚ ਪੜਤਾਲ ਹੋਊਗੀ ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉੱਤਰਨਾ ਚਾਹੀਦਾ ਇਕ ਨੀਤੀ ਬਣਾਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੇਲ ਮਾਜੇ ਕੋ ਪ੍ਰੇਮਨਗਰ ਚ ਹੋਈ ਉਤਪਰ ਬਾਅਦ ਹਿਯਾਰਪੁਰ ਹੋਈ ਆਪਣਾ ਨਵਾਂ ਸ਼ਹਿਰ ਹੋਈ ਇਹ ਇੱਕ 1 ਲੱਖ ਤੋਂ ਉੱਚੀ ਹੈ ਜੀ ਇਹ ਨਹੀਂ ਵੀ ਇਹਨਾਂ ਨੂੰ ਇੱਕੋ ਲੱਖ ਤੇ 20 ਪੰਜਾਬ 'ਚ ਦੇਖਿਆ ਜੂ ਉਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ ਕਿਸੇ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ ਚੰਗੇ ਭਲੇ ਰਹਿ ਰਹੇ ਸਨ ਹੁਣ ਇਹ ਆਪਣੇ ਐਨਾ ਇਹਨਾਂ ਦਾ ਹਿਉ ਵਧ ਗਿਆ ਐਨੀ ਇਹਨਾਂ ਦੀ ਹਿੰਮਤ ਵਧ ਗਈ ਸਾਡੇ ਗਲਾਂ ਨੂੰ ਆਉਣ ਲੱਗ ਗਈ ਇੱਕ ਅਸੀਂ 2021 ਤੋਂ ਇਹ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ ਰੇਸ਼ੋ ਦੇਖੋ ਪੰਜਾਬ 'ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ ਉਹ ਬਾਹਰੋਂ ਪ੍ਰਵਾਸੀ ਆ ਗਏ ਇੱਥੇ ਪੱਕੇ ਹੋ ਰਿਹਾ ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਆ ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਆ ਤੇ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਸਮਾ ਇੱਕ ਪ੍ਰੋਗਰਾਮ ਅਨੇਕਿਆ ਵੀ ਇਹਨਾਂ ਨੂੰ ਪੱਕੀ ਨੱਥ ਕਿੱਦਾਂ ਪਾਈ ਜਾ ਸਕਦੀ ਹੈ ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੇ ਸਟੇਟਾਂ ਨੂੰ ਸਪੈਸ਼ਲ ਅਧਿਕਾਰ ਨੇ ਵੀ ਉਹਨਾਂ ਦੇ ਆਪਣਾ ਕੋਈ ਬੋਟ ਨਹੀਂ ਬਣਾ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਧਾੜਕਾਰ ਨਹੀਂ ਬਣਾ ਸਕਦਾ ਅਸੀਂ ਵੀ ਸਾਡੀ ਵੀ ਇਹੀ ਡਿਮਾਂਡ ਹੈ ਵੀ ਪੰਜਾਬ ਵਿੱਚ ਕਿਉਂ ਨਹੀਂ ਆਪਸ ਹੁੰਦੇ ਇਸ ਚੀਜ਼ ਨੇ ਇਸ ਲਈ ਸਮਾ ਲੀਕ ਕੇ ਸਾਰੇ ਇਲਾਕੇ ਨੂੰ ਬੁਲਾਇਆ ਅਸੀਂ ਦਵਾਬੇ ਨੂੰ ਵੀ ਭਾਈ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਲਈ ਇਕੱਠੇ ਹੋਈਏ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਇਸ ਦੇ ਸਬੰਧ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਪਰਮਾਨੈਂਟ ਨੱਥ ਪਾਉਣ ਵਾਸਤੇ ਸਾਰੇ ਨੇ ਸਾਰਿਆਂ ਦੀ ਸਹਿਮਤੀ ਲਈਤੀ ਜਾਊਗੀ ਉਸ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ ਜੋ ਪੰਚਾਇਤ ਆਇਆ ਐ ਐਮਸੀ ਆਇਆ ਜੋ ਲੀਡਰ ਕੋਈ ਵੀ ਆਇਆ ਹੋਊਗਾ ਪਰ ਹਾਲੇ ਤੱਕ ਕੋਈ ਆਇਆ ਨਹੀਂ ਕਿਸੇ ਪਾਰਟੀ ਦਾ ਲੀਡਰ ਕਿਸੇ ਜਥੇਬੰਦੀ ਦੇ ਲੋਕ ਆਏ ਹੋਣਗੇ ਆਪਾਂ ਸਾਬ ਨੂੰ ਇੱਕ ਹੀ ਬੇਨਤੀ ਕਰਦੇ ਆ ਆਪਣੇ ਪਿੰਡ ਵਿੱਚ ਮਤੇ ਪਾਓ ਇਹਨਾਂ ਨੂੰ ਬੋਰਡ ਦਾ ਅਧਿਕਾਰ ਨ ਦਿੱਤਾ ਜਾਵੇ ਇਹਨਾਂ ਨੂੰ ਆਧਾਰ ਕਾਰਡ ਨਾ ਬਣਾਏ ਜਾਣ ਇਹਨਾਂ ਨੂੰ ਜ਼ਮੀਨ ਨਾ ਵੇਚੀ ਜਾਵੇ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਤੇ ਕੱਲੇ ਕੱਲੇ ਪਿੰਡ ਵਿੱਚ ਇੱਕ ਲਹਿਰ ਖੜੀ ਹੋਣੀ ਚਾਹੀਦੀ ਆ ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਤੁਸੀਂ ਅੱਜ ਬਲਾਚਰ ਦਾਣਾ ਮੰਡੀ ਚ ਪਹੁੰਚੇ ਆ ਇਹ ਜਿਹੜਾ ਪ੍ਰੋਗਰਾਮ ਅਲਿਕਿਆ ਸੀਗਾ ਵਿਲਾ ਪ੍ਰਵਾਸੀਆਂ ਦਾ ਚੱਲ ਰਿਹਾ ਹੈ। ਹਾਂਜੀ। ਉਹਦੇ ਵਿੱਚ ਅੱਜ ਕੀ ਤੁਹਾਡਾ ਇੱਥੇ ਪ੍ਰੋਗਰਾਮ ਆ ਤੇ ਅਗਲੀਆ ਕੀ ਰਣ ਲਿਖਿਆ? ਸਰ ਦੇਖੋ ਜਿਹੜਾ ਇਹ ਪ੍ਰਵਾਸੀਆਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਕਿਸਾਨ ਜੁਨੀਆ ਦਾ ਪੰਚਾਇਤਾਂ ਜਾਂ ਆਮ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਮਿਲ ਕੇ ਲਿਖਿਆ ਸੀ ਵੀ ਜਿਹੜੀਆਂ ਬੱਦ ਰਹੀਆਂ ਘਟਨਾਵਾਂ ਪ੍ਰਵਾਸੀਆਂ ਵੱਲੋਂ ਜਾਂ ਨਸ਼ਿਆਂ ਦੀਆਂ ਹੋਣ ਜਾਂ ਆ ਬਹੁਤ ਹੱਤਿਆ ਦੀਆਂ ਆਂ ਆਇਆਂ ਸਾਹਮਣੇ ਉਹਨਾਂ ਦੇ ਇਕੱਠੇ ਹੋ ਕੇ ਉਹਦਾ ਹੱਲ ਕਿਹੋ ਜਿਹਾ ਕੀਤਾ ਜਾਵੇ ਅਸੀਂ ਅੱਜ ਤੋਂ 4-5 ਸਾਲ ਪਹਿਲਾਂ ਆਪਣੇ ਪਿੰਡ ਤੋਂ ਅਭਿਆਨ ਚਲਾਇਆ ਸੀ ਘਾਟ ਘਾਟ ਦੇ ਵਿੱਚ ਅਖਬਾਰਾਂ 'ਚ ਤੁਸੀਂ ਵੀ ਸਰ ਬਹੁਤ ਉਹਨੂੰ ਖਬਰ ਨੂੰ ਲਗਾਇਆ ਸੀ ਕਿ ਜਦ ਵੀ ਕੋਈ ਪ੍ਰਵਾਸੀ ਕਿਸੇ ਦੀ ਮੋਟਰ ਤੇ ਜਾ ਕਿਸੇ ਨੇ ਘਰ 'ਚ ਰੱਖਣਾ ਤਾਂ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਇੱਕ ਥਾਣੇ ਵਿੱਚ ਕਰਾਓ ਤੇ ਇੱਕ ਪੰਚਾਇਤ ਨੂੰ ਜਰੂਰ ਕਰਾਓ ਪਰ ਲੋਕਾਂ ਨੇ ਉਹਦੇ ਵੱਲ ਜਦੋਂ ਧਿਆਨ ਨਹੀਂ ਦਿੱਤਾ ਤੇ ਹਾਂ ਸਾਡੇ ਉਦੋਂ ਦਿੰਦੇ ਆ ਜਦੋਂ ਸਾਡੇ ਨੱਕ ਨਾਲੋਂ ਚੋ ਕੇ ਮੂੰਹ ਦੇ ਵਿੱਚ ਪੈ ਜਾਂਦੀ ਆ ਹੁਣ ਉਸ ਸਮਾਂ ਆ ਗਿਆ ਕਿ ਜਦੋਂ ਸਾਡੇ ਮੂੰਹ ਵਿੱਚ ਪੈਣ ਲੱਪੇ ਤਾਂ ਹੁਣ ਸਾਰੇ ਜਾਗਣ ਲੱਪੇ ਚਲੋ ਠੀਕ ਆ ਦੇਰ ਆਏ ਦਰੋਸਤ ਆਏ ਹੁਣ ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੀ ਜ਼ਿੰਮੇਵਾਰੀ ਬਣਦੀ ਉਹ ਪੰਚਾਇਤਾਂ ਨਹੀਂ ਬਣਦੀ ਸਟਾਰਟਿੰਗ ਤੋਂ ਜੇ ਪਿੰਡ ਦਾ ਸਰਪੰਚ ਜਾਂ ਲੰਬੜਦਾਰ ਚਾਵੇ ਤਾਂ ਉਹਨਾਂ ਦੇ ਆਧਾਰ ਕਾਟ ਕਿਹੜੇ ਬਣਨੇ ਬਿਲਕੁਲ ਬੰਦ ਹੋ ਜਾਣ ਜਦ ਅਸੀਂ ਵੈਰੀਫਿਕੇਸ਼ਨ ਕਰਾਂਗੇ ਸਰਪੰਚੀ ਤੌਰ ਤੇ ਜਾਂ ਲੰਬੜਦਾਰ ਜਾਂ ਕੋਈ ਜ਼ਮੀਨ ਖਰੀਦਦਾ ਪ੍ਰਵਾਸੀ ਤਾਂ ਲੰਬੜਦਾਰ ਦੀ ਜਾਂ ਸਰਪੰਚ ਦੀ ਗਵਾਹੀ ਮੰਗਦੇ ਉੱਥੇ ਯਾਰ ਨਾ ਜਾਓ ਸਰਪੰਚ ਜ਼ਰੂਰੀ ਤਾਂ ਨਹੀਂ ਐ ਪਰ ਸਰਪੰਚ ਨੇ ਜਾਣਾ ਹੀ ਆ ਕੁਝ ਸਾਡੀਆਂ ਆਪਣੀ ਅਸੀਂ ਆਪਣੇ ਫਾਇਦੇ ਲਈ ਉਹਨਾਂ ਦੇ ਨਾਂ ਨਾਲ ਕੇ ਇਹ ਸਾਰਾ ਕੰਮ ਕਰਵਾ ਰਹੇ ਆ ਜੇਕਰ ਇਹ ਚੀਜ਼ਾਂ ਦੇ ਨੱਥ ਪਾਣੀ ਆ ਤਾਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਤੁਰਨਾ ਪਊਗਾ ਆਪਣੇ ਘਰ ਤੋਂ ਜੇ ਕੋਈ ਕਿਸੇ ਨੇ ਬੰਦਾ ਰੱਖਿਆ ਪ੍ਰਵਾਸੀ ਰੱਖਿਆ ਕਿਸੇ ਸਟੇਟ ਦਾ ਵੀ ਆ ਉਹਦੀ ਵੈਰੀਫਿਕੇਸ਼ਨ ਪਹਿਲਾਂ ਆਪ ਕਰਵਾਈਏ ਅਸੀਂ ਥਾਣੇ ਫਿਰ ਪਿੰਡ ਵਿੱਚ ਸਰਪੰਚ ਪੰਚ ਲੰਬੜਦਾਰ ਦੀ ਜ਼ਿੰਮੇਵਾਰੀ ਬਣਦੀ ਜੇ ਕੋਈ ਕਿਸੇ ਦੀ ਮੋਟਰ ਤੇ ਰਹਿੰਦਾ ਜਾਂ ਕੋਈ ਕੰਮ ਆਂਦਾ ਚਾਹੇ 6 ਮਹੀਨੇ ਲਈ ਵੀ ਆਂਦਾ ਤਾਂ ਵੀ ਉਹਦੀ ਵੈਰੀਫਿਕੇਸ਼ਨ ਅਸੀਂ ਥਾਣੇਆਂ ਔਰ ਪੰਚਾਇਤ ਚ ਜ਼ਰੂਰ ਕਰਵਾਈਏ ਉਸ ਤੋਂ ਬਾਅਦ ਸਾਡੇ ਐਸ.ਡੀ.ਐਮ ਸਾਹਿਬ ਆ ਡੀ.ਸੀ ਸਾਹਿਬ ਆ ਅਸੀਂ ਉਹਨਾਂ ਨੂੰ ਵੀ ਤਾਂ ਹੀ ਦੱਸਣ ਯੋਗ ਹੋਵਾਂਗੇ ਜੇਕਰ ਅਸੀਂ ਆਪਣੇ ਪਿੰਡ ਦਾ ਸਾਡੇ ਦਾ ਇੱਕਾ ਹੋਊਗਾ ਉਹਦੇ ਨਾਲ ਅਸੀਂ ਸਾਰੇ ਮਿਲ ਜੁਲ ਕੇ ਜ਼ਮੀਨਾਂ ਦੀ ਗੱਲ ਕਰ ਲਈਏ ਜਿਹੜੇ ਫਰੀਦ ਦੇ ਆ ਜਦ ਸਾਡੇ ਹੀ ਬੰਦੇ ਕੁਸ਼ਕ ਪੈਸਿਆਂ ਦੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਜ਼ਮੀਨਾਂ ਵੇਚਦੇ ਆ ਤਾਂ ਦੇਖੋ ਇੱਕ ਵੰਡਾ ਹੁਣ ਮੈਂ ਆ ਮੈਂ ਨਹੀਂ ਵੇਚਦਾ ਇਹ ਵੇਚਦਾ ਤਾਂ ਉਹਦੇ ਵਿੱਚ ਆਪਾਂ ਇਹਨਾਂ ਨੂੰ ਕਿਹਾ ਕਿ ਸੱਕਦੇ ਪਰ ਵੈਰੀਫਿਕੇਸ਼ਨ ਕਰਾਉਣ ਲਈ ਜਾਣਾ ਪੈਂਦਾ ਉੱਥੇ ਨਾ ਗਈਏ ਅਸੀਂ ਇੰਨੀਆਂ ਦਾ ਬਾਕੀ ਭਾਈ ਸਾਰਿਆਂ ਦੇ ਨਾਲ ਆ ਸੀ ਜਿਹੜੀ ਆ ਜ਼ਮੀਨਾਂ ਖਰੀਦਣ ਦੇਖੋ ਬਾਹਲੇ ਸਟੇਟਾਂ ਦੇ ਵਿੱਚ ਅਸੀਂ ਹਮਾਂ ਚਲ ਚਲ ਜੀਏ ਜਾਂ ਕਿਤੇ ਉਧਰ ਚਲ ਜੀਏ ਬਿਲਕੁਲ ਵੀ ਥਾ ਮੜਲਾ ਨਹੀਂ ਲੈ ਸਕਦੇ ਪਰ ਸਾਡੇ ਸਟੇਟ ਵਿੱਚ ਕਿਉਂ ਨਹੀਂ ਆਗਾ ਇਦਾਂ ਦੇ ਕਾਨੂੰਨ ਸਾਡੀ ਕੌਮ ਐਦਾਂ ਦੀ ਕੌਮ ਤਾਂ ਹੈ ਨਹੀਂ ਸਾਡੇ ਦਾ ਹਰ ਵਾਸ ਕਿਤੇ ਕੋਈ ਜ਼ਰੂਰਤਵੰਦ ਲਈ ਜਾਂ ਵਾਲੀਆਂ ਸਟੇਟਾਂ 'ਚ ਕੋਈ ਆਫਤਾਂ ਆਉਂਦੀਆਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਖੜਦੇ ਆ ਤਾਂ ਸਾਡੇ ਨਾਲ ਕਿਉਂ ਨਹੀਂ ਸਰਕਾਰਾਂ ਖੜ ਰਹੀਆਂ ਇਹਦੇ ਬਾਰੇ ਇਹੀ ਆ ਕਿ ਜਿਹੜੀ ਇਹ ਘਟਨਾ ਵਾਪਰਦੀਆਂ ਇਹ ਤਾਂ ਕੁਝ ਸਿੱਖ ਕੇ ਇਹ ਘਟਨਾ ਦੁਬਾਰਾ ਨਾ ਵਾਪਰੇ ਜੋ ਹੁਸ਼ਿਆਰ ਪਰ ਕਿਸੇ ਦਾ ਬੱਚਾ ਸਿਗਾ ਉਹਦੀ ਜਗ੍ਹਾ ਕਾਲੂ ਸਾਡਾ ਬੱਚਾ ਨਾ ਹੋਵੇ ਇਸ ਕਰਕੇ ਅਸੀਂ ਸਾਰੇ ਇਲਾਕੇ ਨੇ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਤੋਂ ਸਟਾਰਟ ਕਰੀਏ ਤੇ ਜੋ ਇਹ ਘਟਨਾ ਵਾਪਰੀ ਆ ਇਹਦੇ ਪਿੱਛੇ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਆਪ ਵੀ ਆ ਅਸੀਂ ਬਿਨਾਂ ਜਾਜ ਪੜਤਾਲ ਤੋਂ ਆਧਾਰ ਕਾਰਡ ਬਣਾਤੇ ਸਟੈਂਪ ਲਾਤੀ ਕਿਸੇ ਸਰਪੰਚ ਨਾਲ ਜਾਂ ਐਮਸੀ ਨੇ ਬਿਨਾ ਜਾਜ ਪੜਤਾਲ ਤੋਂ ਅਸੀਂ ਕਮਰਾ ਕਿਰਾਏ ਤੇ ਦੇ ਦਿੱਤਾ ਹੋਲੀ-ਹੋਲੀ ਉਹਨਾਂ ਆਪਣੇ ਹੋਰ ਬਿੱਤਰ ਸੱਜਣ ਸਾਧ ਲੈ ਉਹਨਾਂ ਦਾ ਕੋਈ ਡਾਟਾ ਹੀ ਨਹੀਂ ਜਿਹਦੇ ਕਰਕੇ ਕਿਉਂਕਿ ਜਦੋਂ ਤੱਕ ਡਰ ਨਹੀਂ ਨਾ ਉਦੋਂ ਤੱਕ ਇਹ ਘਟਨਾ ਵਾਪਰਦੀ ਹੈ ਹੁਣ ਅਰਬ ਕੰਟਰੀਆਂ 'ਚ ਕੀ ਆ ਜਦੋਂ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ ਆ ਜਿੱਦਾਂ ਦਾ ਕ੍ਰਾਈਮ ਕੀਤਾ ਉਦੋਂ ਦੀ ਸਜ਼ਾ ਉੱਥੇ ਬਹੁਤ ਘੱਟ ਕ੍ਰਾਇਮ ਹੁੰਦਾ ਹੁੰਦਾ ਤਾਂ ਹੈਗਾ ਬਹੁਤ ਘੱਟ ਸਾਡਾ ਕੀ ਆ ਸਾਡਾ ਜਿਹੜਾ ਕਾਨੂੰਨ ਹੈ ਇਹ ਕਠੋਰ ਤਾਂ ਹੈਗਾ ਹੀ ਹੈਗਾ ਨਾਲ ਲਚਕੀਲਾ ਵੀ ਹੈ ਜਿਦੇ ਕਰਕੇ ਕੋਈ ਇਦਾਂ ਦਾ ਕਾਨੂੰਨ ਨਹੀਂ ਹੈਗਾ ਜਿਹੜਾ ਮਰਜ਼ੀ ਆ ਜਾਓ ਪੰਜਾਬ ਚ ਜ਼ਮੀਨ ਖਰੀਦ ਲਓ ਜਿੱਦਾਂ ਮਰਜ਼ੀ ਰਹਿ ਲਓ ਇੱਥੇ ਕੋਈ ਪੁੱਛ ਪੜਤਾਲ ਨਹੀਂ ਸੋ ਇਹਨਾਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਇਹ ਇਲਾਕੇ ਦੇ ਜ਼ਿਲ੍ਹੇ ਸਰਪੰਚ ਪੰਚ ਪੰਚਾਇਤਾਂ ਮੋਹਦਵਾਰ ਬੰਦੇ ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇੱਕ ਸਨੇਹਾ ਦੇਣਾ ਚਾਹਨੇ ਪੇ ਕੁਛ ਐਦਾਂ ਦਾ ਕਾਨੂੰਨ ਬਣੇ ਕਿ ਜਿੱਦਾਂ ਪੰਜਾਬੀ ਕਿਸੇ ਹੋਰ ਜਗ੍ਹਾ ਜਮੀਨ ਖਰੀਦ ਸਕਦੇ ਪੇ ਹੋਰ ਸਟੇਟਾਂ ਵਾਲੇ ਵੀ ਪੰਜਾਬ ਚ ਜਮੀਨ ਨਾ ਖਰੀਦਣ ਤਾਂ ਜੋ ਕੱਲ ਨੂੰ ਜਿਹੜੀਆਂ ਇਹ ਘਟਨਾਵਾਂ ਹੋਈਆਂ ਇਹ ਨਾ ਵਾਪਰਨ